ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਆਪਣੇ ਪਾਰਟੀ ਵਰਕਰਾਂ ਨਾਲ ਇੱਕ ਮੀਟਿੰਗ ਵੀ ਕੀਤੀ ਹੈ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਹਨ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਗੱਠਜੋੜ ਹੋਣ ਤੇ ਉਹਨਾਂ ਨੂੰ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਰਣਜੀਤ ਸਿੰਘ ਬ੍ਰਹਮਪੁਰਾ ਦਾ ਅੱਜ ਵੀ ਸਤਿਕਾਰ ਕਰਦੇ ਹਨ, ਪਰ ਉਹਨਾਂ ਨਾਲ ਹੀ ਦੋਸ਼ ਲਾਇਆ ਹੈ ਕਿ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਵਿੱਚ ਲੱਗੇ ਹੋਏ ਹਨ। ਉਹਨਾਂ ਕਿਹਾ ਕਿ ਅੱਜ ਬ੍ਰਹਮਪੁਰਾ ਜੋ ਵੀ ਹਨ, ਉਹ ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਹੀ ਹਨ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਵੀ ਧੰਨਵਾਦ ਕੀਤਾ ਹੈ ਕਿ ਉਹ ਪੰਜਾਬ ਦੇ ਲੋਕਾਂ ਵਿੱਚ ਵਿਚਰ ਰਹੇ ਹਨ।
ਇਲੈਕਸ਼ਨ ਅਨਾਉਂਸ ਹੋਣਗੇ, ਉਹਦੇ ਬਾਅਦ ਕੋਰ ਕਮੇਟੀ ਬੈਠੂਗੀ, ਉਹਦੇ ਬਾਅਦ ਡਿਸਾਈਡ ਹੋਊ।
ਸਰ, ਤੁਸੀਂ ਅਕਸਰ ਕਹਿੰਦੇ ਹੋ ਕਿ ਸੀਐਮ ਸਾਹਿਬ ਬਾਹਰ ਨਹੀਂ ਨਿਕਲਦੇ, ਪਰ ਜਿੱਦਾਂ ਹੀ ਜਿਹੜਾ ਬਾਰਡਰ ਤੇ ਪ੍ਰੋਬਲਮਸ ਆਈਆਂ ਸਰ, ਇਨਫਿਲਟ੍ਰੇਸ਼ਨ ਹੋਈ ਹੈ, ਸੀਐਮ ਸਾਹਿਬ ਨੇ 3 ਦਿਨ ਦਾ ਦੌਰਾ ਕੀਤਾ ਜੀ। ਉਹਨਾਂ ਦੇ ਦੌਰੇ ਤੋਂ
ਬਹੁਤ ਵੱਡੀ ਵਧਾਈ ਦੇਣਾ ਚਾਹੁੰਦਾ ਉਹਨਾਂ ਨੂੰ ਕਿ ਬਹੁਤ ਵੱਡਾ ਅਹਿਸਾਨ ਪੰਜਾਬ ਦੀ ਜਨਤਾ 'ਤੇ ਕੀਤਾ ਉਹਨਾਂ ਨੇ ਕਿ ਘੱਟ ਤੋਂ ਘੱਟ ਪੰਜਾਬ ਦੀ ਜਨਤਾ ਨੂੰ ਸ਼ਕਲ ਤਾਂ ਦੇਖੀ।
ਜੀ ਜੀ।
ਮੈਂ ਤਾਂ ਸਾਲੇ ਭੁੱਲ ਵੀ ਗਏ ਸੀ ਕਿ ਮੁੱਖ ਮੰਤਰੀ ਦੀ ਸ਼ਕਲ ਕਿਹੋ ਜਿਹੀ ਹੈ। ਇਹ ਦੇਣਾ ਚਾਹੁੰਦਾ, ਜਦੋਂ ਦੱਸ ਦੇਣ ਖੁਸ਼ਖਬਰੀ, ਅਸੀਂ ਲੱਡੂ ਵੰਡਾਂਗੇ।
ਉਹ ਤਾਂ ਸਰ ਹੁਣ ਬ੍ਰਹਮਪੁਰਾ ਸਾਹਿਬ ਕਹਿੰਦੇ ਸਾਨੂੰ ਤਾਂ ਸੀਟਾਂ ਹੀ ਬਚੀਆਂ ਖੁਚੀਆਂ ਜਿਹੀਆਂ ਦਿੱਤੀਆਂ ਉਹਨਾਂ ਨੇ, ਜਿਹੜੀਆਂ ਰਹਿੰਦੀਆਂ ਖੁੰਦੀਆਂ।
ਮੈਂ ਉਹਨਾਂ ਬਾਰੇ, ਮੇਰੇ ਸੀਨੀਅਰ ਹੈ, ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ।
ਕੋਈ ਚਾਂਸ ਹੈਗੇ ਸਰ ਵਾਪਸੀ ਦੇ ਉਹਨਾਂ ਦੇ?
ਬ੍ਰਹਮਪੁਰਾ ਸਾਹਿਬ ਦੇ ਆਪ ਹੀ ਬਹੁਤ ਅੱਗੇ ਚਲੇ ਗਏ।
ਅੱਛਾ ਜੀ।
ਅਸੀਂ ਤਾਂ ਬੜਾ ਸਤਿਕਾਰ ਕਰਦੇ ਰਹੇ ਉਹਨਾਂ ਦਾ, ਮੇਰੇ ਤਾਂ ਪਿਤਾ ਸਮਾਨ ਸੀ, ਬੜੇ ਬਜ਼ੁਰਗ ਸੀ, ਬੜਾ ਮੈਂ ਉਹਨਾਂ ਨੂੰ ਮੈਂ ਰਿਸਪੈਕਟ ਕਰਦਾ ਸੀ, ਪਰ ਉਹ ਆਪ ਹੀ ਇਸ ਡਾਇਰੈਕਸ਼ਨ ਚਲੇ ਗਏ ਹੈ। ਜਿਹੜਾ ਪਾਰਟੀ ਆਪਣੀ ਪਾਰਟੀ ਨੂੰ ਡਿਸਟਰੋਏ ਕਰਨ 'ਤੇ ਲੱਗ ਜੇ, ਮਾਂ ਪਾਰਟੀ ਜਿੰਨਾ ਕਰ ਅੱਜ ਜੋ ਉਹਨਾਂ ਦਾ ਨਾਂ ਹੈ ਸ਼੍ਰੋਮਣੀ ਅਕਾਲੀ ਦਲ ਕਰਕੇ ਹੈ। ਜਿਹੜਾ ਇਨਸਾਨ ਆਪਣੀ ਪਾਰਟੀ ਨੂੰ ਡਿਸਟਰੋਏ ਕਰਨ ਲੱਗ ਜੇ, ਉਹਨਾਂ ਬਾਰੇ ਮੈਂ ਕੀ ਕਹਾਂ?
ਬਾਦਲ ਸਾਹਿਬ, ਕਦੋਂ ਤੁਹਾਡਾ, ਕਿਉਂਕਿ ਉੱਥੇ ਕੋਈ
ਮੈਨੂੰ ਬੜਾ ਦੁੱਖ ਹੈ ਕਿ EMPLOYEES ਕੋਲੇ ਹੁਣ ਕੋਈ ਸਾਧਨ ਨਹੀਂ ਰਿਹਾ। ਕਿਉਂ ਛਾਲਾਂ ਮਾਰ ਰਹੇ? ਕਿਉਂਕਿ ਮੁੱਖ ਮੰਤਰੀ ਮਿਲਦੇ ਨਹੀਂ। ਜੇ ਮੁੱਖ ਮੰਤਰੀ ਮਿਲਣਗੇ, ਉਹਨਾਂ ਦੀ ਭਾਵਨਾ ਸੁਣਨਗੇ, ਗੱਲ ਸੁਣਨਗੇ, ਘੱਟ ਤੋਂ ਘੱਟ ਉਹਨਾਂ ਦੀ ਗੱਲ ਤਾਂ ਸੁਣੀ ਜਾਊਗੀ ਨਾ। ਇੱਥੇ ਤਾਂ ਗੱਲ ਕਰਨ ਵਾਲਾ ਕਿਹਨੂੰ ਕਰਨ ਗੱਲ, ਫਰਸਟ੍ਰੇਸ਼ਨ ਸਾਰਾ ਹੋ ਰਿਹਾ। Thank you.
Sir, ਤੁਸੀਂ ਸਰ ਚੱਲਦੀ ਕੱਚੇ ਮੁਲਾਜ਼ਮਾਂ ਨੂੰ ਪੱਕਿਆ ਕਰਨ ਦੀ।
ਸੀ ਆਹ ਸਾਰਾ ਕੰਮ ਇੱਕ ਫਰਾਡ ਦੇ ਤਰੀਕੇ ਨਾਲ ਚੱਲ ਰਿਹਾ।
ਇਹ ਤਾਂ ਪਾਸ ਹੋ ਚੁੱਕਾ ਪਹਿਲੇ।
ਆਹ ਤਾਂ ਬਹੁਤ ਪਹਿਲੇ ਦੇ ਪਾਸ ਹੋਇਆ ਸੀ, ਇਹਨਾਂ ਨੇ ਰੋਕਤਾ। ਹੁਣ ਦੇਖੋ ਨਾ ਡੀਏ EMPLOYEES ਵਾਸਤੇ, ਨਾ ਡੀਏ ਦੇ ਰਹੇ ਹੈ, ਨਾ ਉਹਨਾਂ ਨੂੰ ਕੋਈ ਉਹਨਾਂ ਦੀ ਜਿਹੜੀਆਂ ਦੂਜੀਆਂ ਗੱਲਾਂ, ਪੇ ਕਮਿਸ਼ਨ ਤੇ ਕੁਛ ਨਹੀਂ ਦੇ ਰਹੇ। ਆਹ ਇਲੈਕਸ਼ਨ ਸਟੰਟ ਹੈ। ਜਿਵੇਂ ਪਿਛਲੇ ਇਲੈਕਸ਼ਨ ਦਾ ਝੂਠ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਸੀ ਤੇ ਵੋਟਾਂ ਲੈ ਲਈਆਂ, ਆਹ ਵੀ ਹੁਣ ਉਹੀ ਕੰਮ ਤੇ ਲੱਗੇ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਕੁਮਾਰ ਦੀ ਰਿਪੋਰਟ, 5AABTODAY।